ਹਾਂਜੀ, video ਵੇਖ ਰਹੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ, ਭੈਣਾਂ ਭਰਾਵਾਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ ਸਤਿ ਸ੍ਰੀ ਅਕਾਲ। ਆਪਾਂ ਰਾਤ ਪਹੁੰਚੇ ਸੀ ਬਠਿੰਡੇ ਤੇ ਰੁਕੇ ਹੋਏ ਸੀ ਗੁਰਦੁਆਰਾ ਹਾਜੀ ਰਤਨ ਸਾਹਿਬ ਪਾਤਸ਼ਾਹੀ ਦਸਵੀਂ, ਤੇ ਆਪਣੇ ਨਾਲ ਦੇ ਦੋ ਸਾਥੀ ਨੇ,
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਭਰਾ।
ਹਰਮਨ ਸਿੰਘ ਸ੍ਰੀ ਮੁਕਤਸਰ ਸਾਹਿਬ ਤੋਂ ਤੇ ਰਾਜਦੀਪ ਸਿੰਘ ਮੇਰੇ ਗੁਆਂਢੀ ਪਿੰਡ ਗਲੋਲੀ ਤੋਂ।
ਹਾਂਜੀ।
ਹਾਂਜੀ, ਤਿਆਰੀ ਅੱਜ ਦੀ ride ਦੀ?
ਹਾਂਜੀ ਹਾਂਜੀ, ਫੁੱਲ ਤਿਆਰੀ ਹੈ ਜੀ। ਬਹੁਤ ਹੀ ਵਧੀਆ ਮੌਸਮ ਹੈ ਜੀ, ਖਿੱਚ ਕੇ ਰੱਖਾਂਗੇ ਕੰਮ। ਧੰਨਵਾਦ ਜੀ।
ਹਾਂਜੀ ਰਾਜਦੀਪ।
ਬਸ ਜੀ, ਬਾਬਾ ਜੀ ਦੇ ਦਰਸ਼ਨ ਕਰ ਲਿਆ ਜੀ ਤੇ ਲਾਉਂਦੇ ਆ ਜੀ ਫਿਰ ਹੁਣ ਰੇਸ।
ਅੱਜ ਜਾ ਰਹੇ ਹਾਂ ride ਵਾਸਤੇ, ਜਿਹੜੀ ਸਿੰਘ ਬ੍ਰਦਰ ਇੱਥੇ ਕਰਵਾਈ ਹੈ। ਵੀਹ ਕਿਲੋਮੀਟਰ ਦੀ ride ਰਹੇਗੀ। ਆਜੋ ਮਿਲਦੇ ਆ ਫਿਰ ਆਪਾਂ। ਗੁਰਦੁਆਰਾ ਸਾਹਿਬ ਤੋਂ ਤਕਰੀਬਨ ਦੋ ਕਿਲੋਮੀਟਰ ਦੀ ਦੂਰ ਹੈ ਜਿੱਥੋਂ ਉਹ ਲੋਕੇਸ਼ਨ ਹੈ ਜਿੱਥੋਂ ride ਸ਼ੁਰੂ ਹੋਣੀ ਹੈ। ਗੁਰਦੁਆਰਾ ਸਾਹਿਬ ਤੋਂ ਚੱਲ ਕੇ ਅਸੀਂ ਪਹੁੰਚ ਗਏ ਲੋਕੇਸ਼ਨ ਤੇ ਜਿੱਥੋਂ ride ਸ਼ੁਰੂ ਹੋਣੀ ਹੈ, ਜੈਨਸਿਸ ਫਿਟਨੈਸ ਕਲੱਬ। ਤੇ ਇੱਥੇ rider ਵੀਰ ਪਹੁੰਚਣਾ ਸ਼ੁਰੂ ਹੋ ਗਏ ਨੇ। ਸਿੰਘ rider ਵਾਲਿਆਂ ਦਾ ਇਹ ਪਹਿਲਾ ਇਵੈਂਟ ਹੈ ਤੇ ਪਹਿਲਾ ਇਵੈਂਟ ਵੀ ਕਾਫੀ ਸਕਸੈਸਫੁਲ ਰਹੇਗਾ ਕਿਉਂਕਿ ਸਟਰੈਂਥ ਕਾਫੀ ਹੋ ਗਈ। ਡੇਢ ਦੋ ਸੌ ਦੇ ਕਰੀਬ ਜਿਹੜੇ rider ਨੇ ਉਹ ਇੱਥੇ ਪਹੁੰਚ ਚੁੱਕੇ ਨੇ ਹੁਣ ਤੱਕ। ਸਮਾਂ ਹੋ ਗਿਆ ਜੀ ਛੇ ਵੱਜ ਕੇ ਤੇ ਸੱਤ ਮਿੰਟ। Ride ਤਕਰੀਬਨ ਸ਼ੁਰੂ ਹੋਣ ਲੱਗੀ ਹੁਣ। ਛੇ ਵੱਜ ਕੇ ਦਸ ਮਿੰਟ ਤੇ ride ਸ਼ੁਰੂ ਹੋ ਚੁੱਕੀ ਜੀ। ਬਹੁਤ ਉਤਸ਼ਾਹ ਹੈ ਨੌਜਵਾਨਾਂ ਸਾਰਿਆਂ 'ਚ। ਆਹ ਲਾਲ ਟੀ-ਸ਼ਰਟ ਵਾਲਾ ਰਾਜਦੀਪ ਸਿੰਘ। ਦੋ ਬੰਦੇ ਜਾ ਰਹੇ ਨੇ ਅੱਗੇ ਜੀ ਮੇਰੇ ਤੋਂ, ਇੱਕ ਹਰਮਨ ਸ੍ਰੀ ਮੁਕਤਸਰ ਸਾਹਿਬ ਤੋਂ ਤੇ ਇੱਕ ਜਵਾਨ ਹੋਰ ਹੈ। ਬਠਿੰਡੇ ਦੀਆਂ ਝੀਲਾਂ, ਥਰਮਲ ਪਲਾਂਟ। ਹੁਣ ਆਪਾਂ ਪੈ ਗਏ ਗੋਨੇ ਵਾਲੇ ਵਾਲੀ ਸੜਕ ਤੇ। ਹਾਂ ਵੀ ਰਾਜਦੀਪ, ਆ ਜਾ ਅੱਗੇ।
ਬਠਿੰਡੇ ਦੀਆਂ ਸੜਕਾਂ ਤੇ ਦੋ ਨੌਜਵਾਨ, ਉਹ ਰੇਲਿੰਗ ਤੋਂ ਟਪਾਈ ਜਾਂਦਾ ਸਾਈਕਲ, ਅੱਗੋਂ ਮੁੜ ਕੇ ਨਹੀਂ ਆਇਆ ਓਏ। ਬਠਿੰਡੇ ਦੀਆਂ ਸੜਕਾਂ ਜੀ। ਲੋ ਜੀ, ride ਕਰ ਲਈ ਪੂਰੀ ਆਪਾਂ ਵੀਹ ਕਿਲੋਮੀਟਰ ਦੀ। ਤਕਰੀਬਨ ਪੰਜਾਹ ਕੁ ਮਿੰਟ ਲੱਗੇ ਆਪਾਂ ਨੂੰ ਇਸ ride ਦੇ ਵਿੱਚ। ਤੇ ਸਿੰਘ ਰਾਈਡਰ ਵਾਲਿਆਂ ਨੇ ਆਹ ਰਿਫਰੈਸ਼ਮੈਂਟ ਦਿੱਤੀ ਹੈ, ਆ ਕੱਪ ਕੇਕ, ਚਾਕਲੇਟ ਤੇ ਆ ਪੀਣ ਵਾਸਤੇ ਡਰਿੰਕ ਤੇ ਇੱਕ ਸੈਂਡਵਿਚ। ਤੇ ਸਾਹਮਣੇ ਆਪਣਾ ਬੇਲੀ ਰਾਜਦੀਪ ਸਿੰਘ ਪਿੰਡ ਗਲੋਲੀ ਤੋਂ। ਕਿਵੇਂ, ਵਧੀਆ ਰਹੀ ride? ਆ ਗਿਆ ਨਜ਼ਾਰਾ? ਕਿਵੇਂ ਰਿਹਾ ਪਹਿਲੀ ਵਾਰੀ?
ਬਹੁਤ ਵਧੀਆ ਜੀ।
ਲੋ ਜੀ, ਹੁਣ ਆਪਾਂ ਰਿਫਰੈਸ਼ਮੈਂਟ ਲੈ ਲਈਏ ਤੇ ਉਸ ਤੋਂ ਬਾਅਦ ਚ ਕਰਦੇ ਹਾਂ ਬਾਕੀ ਗੱਲਬਾਤ।
ਨਾਲ ਸਾਡੇ ਆਪਣੇ ਸਾਂਝੇ ਕਰਨਗੇ ਜੀ ਦੋ ਸ਼ਬਦ, ਹਨਾ,
ਇਹ ਬਾਈ ਅਮਰਪਾਲ ਸਿੰਘ ਘੁੱਦਾ,
ਜੀ।
ਥੋੜਾ ਗਾਈਡ ਕਰਨਗੇ ਦੱਸੋ ਸਾਰੇ, ਹਨਾ ਜੀ, ਪਲੀਜ਼। ਹਾਂਜੀ, ਗੋਨਿਆਣਾ ਗਰੁੱਪ ਨੂੰ, ਅ, ਗੋਨਿਆਣਾ ਗਰੁੱਪ ਜੀ, ਗੋਨਿਆਣਾ ਸਾਈਕਲਿੰਗ ਗਰੁੱਪ ਵੀਰ ਜੀ ਨੂੰ ਦੋ ਮਿੰਟ ਬੇਨਤੀ ਹੈ ਜੀ ਕਿ ਹਨਾ ਚੁੱਪ ਦਾ ਦਾਨ ਬਖਸ਼ੋ ਜੀ।
ਜਿੰਨੇ ਵੀ ਵੀਰ ਭਰਾ ਭੈਣਾਂ ਇੱਥੇ ਪਹੁੰਚੇ ਨੇ, ਜੀ ਆਇਆਂ ਆਖਿਆ ਜਾਂਦਾ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਖਾਸ ਧੰਨਵਾਦ ਇਹਨਾਂ ਵੀਰਾਂ ਦਾ। ਇਹ ਮੈਨੂੰ ਦੋ ਕੁ ਹਫ਼ਤੇ ਪਹਿਲਾਂ ਮਿਲੇ ਸੀ ਤੇ ਕਹਿੰਦੇ ਵੀ ਆਪਾਂ ਰਾਈਡਿੰਗ ਕਰਾਉਣੀ ਹੈ ਬਠਿੰਡੇ ਦੇ ਵਿੱਚ। ਸੋਹਣਾ ਉਪਰਾਲਾ ਸੀ, ਸਾਰੇ ਆਪਾਂ ਬਹਾਨੇ ਨਾਲ ਇਕੱਠੇ ਹੋਏ, ਐਤਵਾਰ ਦਾ ਦਿਨ ਤੇ ਇੰਨੇ ਸਾਡੇ ਵੀਰ ਭਰਾ ਪਹੁੰਚੇ ਨੇ, ਬਹੁਤ ਦੂਰੋਂ ਦੂਰੋਂ ਆਏ। ਇੱਕ ਵੀਰ ਮੈਨੂੰ ਮਿਲਿਆ ਗੰਗਾ ਨਗਰ ਤੋਂ ਆਇਆ ਹੋਇਆ, ਉਹ ਉਧਰ ਮੁੰਡੇ ਮਲੇਰਕੋਟਲੇ ਵੱਲੋਂ ਆਏ, ਕੋਈ ਜਾਖਲ ਵੱਲੋਂ ਆਇਆ। ਸੋ ਇੱਕ ਬਹਾਨਾ ਜਿਹਾ ਬਣ ਜਾਂਦਾ ਵੀ ਆਪਾਂ ਸਾਰੇ ਇਕੱਠੇ ਹੁੰਨੇ ਆ। ਤੇ ਸੋਹਣੀ ਗੱਲ ਇਹ ਹੈ ਵੀ ਸਾਰੇ ਪੰਜਾਬ ਦੇ ਵਿੱਚ ਇੱਕ ਸੋਹਣੀ ਲਹਿਰ ਚੱਲੀ ਹੋਈ ਵੀ ਸਾਰੇ ਸਰੀਰ ਨਾਲ ਜੁੜਦੇ ਆ, ਮਾੜਾ ਖਾਣਾ ਪੀਣਾ ਛੱਡ ਕੇ ਤੇ ਕਸਰਤ ਕਰਨੀ ਸ਼ੁਰੂ ਕਰਦੇ। ਜਿੰਮ ਕਰੋ ਤੁਸੀਂ, ਭੱਜੋ, ਭਾਵੇਂ ਸਾਈਕਲਿੰਗ ਕਰੋ, ਕੁਝ ਵੀ ਕਰੋ, ਸੋਹਣੀ ਗੱਲ ਆ। ਨਾਲੋਂ ਨਾਲ ਇੱਕ ਜੇ ਜਿਹਦੇ ਕਰਕੇ ਸਾਨੂੰ ਕੁਝ ਲੋਕ ਜਾਣਦੇ ਨੇ, ਉਹ ਇਹ ਵੀ ਅਸੀਂ ਸਾਈਕਲਿੰਗ ਵੀ ਕਰਦੇ ਤੇ ਨਾਲ ਟਰੈਵਲ ਕਰਦੇ ਹਾਂ, ਸਾਈਕਲ ਤੇ ਹੀ ਅਸੀਂ ਸਫ਼ਰ ਕਰਦੇ ਹਾਂ। ਤੇ ਤੁਹਾਡੇ ਜੋ ਸ਼ਾਇਦ ਕੁਝ ਸਾਨੂੰ ਜਾਣਦੇ ਹੋਣ ਵੀ ਅਸੀਂ ਭਾਰਤ ਦੇ ਵੱਖ-ਵੱਖ ਹਿੱਸਿਆਂ ਤੇ ਜਾਂ ਮਿਡਲ ਈਸਟ ਦੇ ਵਿੱਚ ਬਾਰਾਂ ਤੇਰਾਂ ਦੇਸ਼ ਨੇੜੇ ਤੇੜੇ ਅਸੀਂ ਘੁੰਮ ਚੁੱਕੇ ਹਾਂ ਸਾਈਕਲਾਂ ਤੇ। ਸੋ ਜਦੋਂ ਤੁਹਾਨੂੰ ਵੀ ਕਦੇ ਸਮਾਂ ਮਿਲੇ ਤਾਂ ਤੁਸੀਂ ਸਾਈਕਲ ਤੇ ਘੁੰਮਿਓ, ਤੇ ਜੇ ਕਦੇ ਮਹੀਨੇ ਦਾ ਸਮਾਂ ਨਿਕਲਦਾ ਪੰਦਰਾਂ ਵੀਹ ਦਿਨਾਂ ਦਾ, ਤੇ ਕਦੇ ਲਦਾਖ ਵੱਲ ਜ਼ਰੂਰ ਗੇੜਾ ਮਾਰ ਕੇ ਆਇਓ। ਬਾਕੀ ਹਫ਼ਤੇ ਬਾਅਦ ਜਦੋਂ ਸਮਾਂ ਨਿਕਲਦਾ ਕੋਈ ਸੱਠ ਸੱਤਰ ਅੱਸੀ ਕਿਲੋਮੀਟਰ ਜਿੰਨੀ ਵੀ ਵਾਟ ਕੱਢ ਸਕਦੇ ਹੋ ਸਾਈਕਲ ਤੇ ਕੱਢੋ। ਜਿਹੜਾ ਕੁਝ ਆਪਾਂ ਕਰਾਂਗੇ, ਆਪਾਂ ਨੂੰ ਦੇਖ ਕੇ ਆਪਣੇ ਜਵਾਕਾਂ ਨੂੰ ਆਪਾਂ ਨੂੰ ਸਿੱਖਣਾ, ਤੇ ਤੁਸੀਂ ਉਵੇਂ ਆਪਦਾ ਕੰਮ ਖਿੱਚ ਕੇ ਰੱਖਿਓ। ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ ਸਾਰਿਆਂ ਦਾ।
ਇਹ ਟੀਮ ਸਿੰਘ ਰਾਈਡਰ ਦੀ ਤੇ ਅਮਰਪਾਲ ਸਿੰਘ ਘੁੱਦਾ, ਇਹਦਾ ਲੋਗੋ ਲੱਗਾ ਹੋਇਆ ਉੱਤੇ ਸਿੰਘ ਰਾਈਡਰ।
ਹਾਂਜੀ ਹਾਂਜੀ, ਸਾਂਝੇ ਪੰਜਾਬ ਦਾ ਨਕਸ਼ਾ,
ਸਾਂਝੇ ਪੰਜਾਬ ਦਾ ਨਾਲ ਜਿਹੜੇ ਨਹਿਰਾਂ ਵਾ, ਨਹਿਰਾਂ ਵਾਲਾ ਨਕਸ਼ਾ ਹੈ।
ਦਰਿਆ।
ਦੋ ਮਿੰਟ, ਦੋ ਮਿੰਟ ਆਪਣੇ ਬਾਈ ਆ ਫੜਿਓ।
ਆਪਾਂ ਇੱਥੇ ਆਏ ਸੀ ride ਤੇ ਬਠਿੰਡੇ। ਇਹ ਨੇ ਆਪਣੇ ਮਿੱਤਰ ਤਿੰਨ ਸਿੰਘ rider ਵਾਲੇ। ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਜਿਹੜੀ ride ਕਰਾਈ ਏ, ਤੇ ਅੱਗੇ ਤੋਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਏ ਵੀ ਇਸੇ ਤਰ੍ਹਾਂ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਆਉਂਦੇ ਸਮੇਂ ਵਿੱਚ ਹੋਰ ਵੀ ride ਕਰਾਉਂਦੇ ਰਹਿਣ। ਇਹ ਨੇ ਬਾਈ ਬਲਜੀਤ ਸਿੰਘ, ਇਹ ਵੀ ਬਠਿੰਡੇ ਪਹੁੰਚੇ ਹੋਏ ਨੇ ride ਤੇ। ਤੇ ਇਹ ਬਾਈ ਬਲਜੀਤ ਸਿੰਘ ਨੇ ਅਕਾਲ ਲੋਲ ਸਾਈਕਲ ਵਾਲੇ ਪਿੰਡ ਮਾਨਕੀ ਤੋਂ। ਤੇ ਇਹ ਜਿਹੜੇ ਸਾਈਕਲ ਨੇ ਵਿਟਾਮਿਨ ਪੰਜ ਸੌ ਵੀਹ ਰੌਕ rider ਦੋਵੇਂ, ਇਹ ਆਪਾਂ ਇਹਨਾਂ ਕੋਲ ਲਗਾਏ ਹੋਏ ਸੀ।
ਹਾਂਜੀ ਬਾਈ, ਕਿਵੇਂ ਰਿਹਾ ਐਕਸਪੀਰੀਅੰਸ?
ਹਾਂਜੀ ਬਾਈ ਜੀ।
ਪਹਿਲਾਂ ਤਾਂ ਸਾਰੇ ਬਾਈਆਂ ਨੂੰ ਸਤਿ ਸ਼੍ਰੀ ਅਕਾਲ, ਜੋ ਤੁਹਾਡੇ ਪੇਜ ਨਾਲ ਜੁੜੇ ਆ। ਤੇ ਬਾਈ ਦੇਖੋ, ਇੱਥੇ ਤੱਕ ਸੋਚਿਆ ਤਾਂ ਹੈ ਨਹੀਂ ਸੀ ਵੀ ਪਹੁੰਚਾਂਗੇ, ਤੇ ਮਹਾਰਾਜ ਸਮਰੱਥ ਨੇ ਬਾਈ, ਕਿਤੋਂ ਕਿਤੇ ਪਹੁੰਚਾ ਦਿੰਦੇ ਆ, ਠੀਕ ਆ। ਤੇ ਛੋਟੇ ਪਿੰਡਾਂ 'ਚ ਉੱਠਣ ਵਾਲੇ ਤੇ ਬਾਈ ਜਿਹੜੇ ਕਹਿੰਦੇ ਆ ਵੀ ਹਨਾ ਵੀ ਆਪਣਾ ਕੁਝ ਵੀ ਨਹੀਂ ਬਣਨਾ, ਉਹਨਾਂ ਚੀਜ਼ਾਂ ਚੋਂ ਨਿਕਲ ਕੇ ਤੇ ਮਹਾਰਾਜ ਨੇ ਕਿੱਥੇ ਲਿਆ ਕੇ ਖੜਾ ਕਰਿਆ ਹਨਾ। ਮਾਨ ਸਨਮਾਨ ਮਿਲਿਆ ਅੱਜ, ਇਹ ਮਹਾਰਾਜ ਦੀ ਕਿਰਪਾ ਨਾਲ ਆ, ਬਾਬੇ ਸਿੰਘਾਂ ਸ਼ਹੀਦਾਂ ਦੀ ਕਿਰਪਾ ਨਾਲ ਆ, ਬਾਈ ਘੁੱਦੇ ਉਹਨਾਂ ਦੀ ਸਪੋਰਟ ਆ, ਬਾਈ ਰਮਨਪ੍ਰੀਤ, ਬਾਈ ਅਬਲੂ ਹਨਾ, ਤੇ ਸਾਰੀ ਜਿਹੜੀ ਟੀਮ ਆ ਸਾਡੀ ਜੁੜੀ ਹੋਈ ਆ, ਤੇ ਇਹਨਾਂ ਦੇ ਪਿਆਰ ਨਾਲ ਹੀ ਸਨਮਾਨ ਮਿਲਿਆ ਅੱਜ। ਤੇ ਬਹੁਤ ਖੁਸ਼ੀ ਹੋਈ ਬਾਈ ਸਾਰਿਆਂ ਨੂੰ ਮਿਲ ਕੇ, ਤੇ ਇੱਕ ਸੋਹਣੀ ਰੈਲੀ ਰਹੀ ਆ, ਤੇ ਨਸ਼ੇ ਵਿਰੁੱਧ ਰੈਲੀ ਸੀ ਇਹ, ਤੇ ਬੜਾ ਵਧੀਆ ਸੋਚ ਤੋਂ ਉੱਤੇ ਹੀ ਰਿਹਾ ਕੰਮ। ਸਾਡੇ ਨਾਲ ਆਪਣੇ ਨਾਲ ਜੁੜੇ ਹੋਏ ਆ ਪੇਜ ਤੇ ਸ਼ੇਰਗੜ੍ਹ ਤੋਂ ਬਾਈ ਜੀ, ਤੇ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਲਦੇ ਹਾਂ।
ਹਾਂ ਚੰਗਾ ਜੀ ਬਲਜੀਤ ਸਿੰਘ, ਓਕੇ ਜੀ।
ਹਾਂਜੀ, ਠੀਕ ਹੈ ਜੀ, ਧੰਨਵਾਦ।
ਹਾਂਜੀ, ਇਹ ਮੈਡਲ ਲੈ ਲਿਆ ਆਪਾਂ ਸਿੰਘ rider ਵੱਲੋਂ। ਮਤਲਬ ਹਰੇਕ ਪਾਰਟੀਸਪੈਂਟ ਨੂੰ ਉਹਨਾਂ ਨੇ ਮੈਡਲ ਦਿੱਤਾ ਸਿੰਘ rider ਤੇ ਦੂਜੇ ਪਾਸੇ ਲਿਖਿਆ ਹੈ ride ਅਗੇਂਸਟ ਡਰੱਗ ਵੀਹ ਕਿਲੋਮੀਟਰ bathinda. ਇਸ ਟਾਈਮ ਆਪਾਂ ਸਫ਼ਰ ਕਰ ਰਹੇ ਹਾਂ ਬਠਿੰਡੇ ਤੋਂ ਤਲਵੰਡੀ ਸਾਬੋ ਵਾਲੀ ਰੋਡ ਤੇ, ਤੇ ਅੱਗੇ ਇੱਕ ਪਿੰਡ ਆਏਗਾ ਕਟਾਰ ਸਿੰਘ ਵਾਲਾ, ਉੱਥੋਂ ਆਪਾਂ ਸਟੇਸ਼ਨ ਤੋਂ ਜਾਖਲ ਦੀ ਟ੍ਰੇਨ ਫੜਾਂਗੇ। ਬਠਿੰਡੇ ਸਟੇਸ਼ਨ ਤੇ ਨਹੀਂ ਗਏ ਕਿਉਂਕਿ ਉੱਥੇ ਰਸ਼ ਵਗੈਰਾ ਜ਼ਿਆਦਾ ਹੁੰਦਾ, ਤੇ ਇਹ ਦਸ ਕਿਲੋਮੀਟਰ ਪੈਂਦਾ ਸੀ, ਫਿਰ ਸਾਈਕਲ ਆਪਾਂ ਇੱਧਰ ਨੂੰ ਖਿੱਚਦੇ। ਤੇ ਪਿੱਛੇ ਪਿੱਛੇ ਆ ਰਿਹਾ ਆਪਣਾ ਆੜੀ Rajdeep Singh. State highway number ਸਤਾਰਾਂ ਬਠਿੰਡੇ ਤੋਂ ਤਲਵੰਡੀ ਸਾਬੋ। ਸਿੰਘ rider ਵਾਲੇ ਬਾਈਆਂ ਨੇ ਜਿਨ੍ਹਾਂ ਨੇ ਇਵੈਂਟ ਕਰਾਇਆ ਸੀ, ਵਧੀਆ ਰਿਫਰੈਸ਼ਮੈਂਟ ਦਿੱਤੀ ਉੱਥੇ, ਚਾਹ ਪਾਣੀ ਵਧੀਆ ਪਿਆ। ਤੇ ਆਉਣ ਲੱਗਿਆਂ ਤਿੰਨ ਤਿੰਨ ਚਾਰ ਚਾਰ ਕਿੱਲੇ ਨਾਲ ਹੋਰ ਬੰਨ੍ਹ ਤੇ ਕਹਿੰਦੇ ਵੀ ਤੁਹਾਡਾ ਰਸਤਾ ਲੰਮਾ ਤੇ ਖਾ ਲਿਓ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਰੱਬ ਸਦਾ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ।
ਬਠਿੰਡੇ ਤੋਂ ਦਸ ਕਿਲੋਮੀਟਰ ਦੀ ਦੂਰੀ ਤੇ ਸਟੇਸ਼ਨ ਕਟਾਰ ਸਿੰਘ ਵਾਲਾ, ਤੇ ਅਸੀਂ ਇਸ ਟਾਈਮ ਕਟਾਰ ਸਿੰਘ ਵਾਲੇ ਬੈਠੇ ਆ। ਟਾਈਮ ਹੋ ਗਿਆ ਨੌ ਵੱਜ ਕੇ ਸੈਂਤੀ ਮਿੰਟ। ਟ੍ਰੇਨ ਆਉਣ ਵਾਲੀ ਹੈ ਬਸ ਦੋ ਚਾਰ ਮਿੰਟਾਂ ਦੇ ਵਿੱਚ। ਟਿਕਟਾਂ ਲੈ ਲਈਆਂ ਜਾਖਲ ਦੀਆਂ ਤੇ ਜਾਖਲ ਇਹ ਤਕਰੀਬਨ ਸਾਢੇ ਗਿਆਰਾਂ ਵਜੇ ਦੇ ਨੇੜੇ ਪਹੁੰਚ ਜੇਗੀ। ਤੇ ਆ ਆਪਣੇ ਖੜੇ ਸਾਈਕਲ। ਹਾਂਜੀ, ਸਮਾਂ ਹੋ ਗਿਆ ਜੀ ਪੌਣੇ ਬਾਰਾਂ ਦਾ ਤੇ ਟ੍ਰੇਨ ਵੀਹ ਪੱਚੀ ਮਿੰਟ ਲੇਟ ਹੋ ਗਈ। ਜਾਖਲ ਸਟੇਸ਼ਨ ਤੇ ਉਤਰ ਗਏ ਤੇ ਹੁਣ ਇੱਥੋਂ ਜਾਵਾਂਗੇ ਮੂਨਕ ਜਸਵੀਰ ਸਿੰਘ ਕੋਲ, ਉੱਥੇ ਚਾਹ ਪਾਣੀ ਪੀ ਕੇ ਤੇ ਫਿਰ ਘਰ ਨੂੰ। ਜਾਖਲ ਮੰਡੀ, ਜ਼ਿਲ੍ਹਾ ਫਤਿਹਾਬਾਦ, ਹਰਿਆਣਾ। ਆਪਾਂ ਇਸ ਟਾਈਮ ਬੈਠੇ ਹਾਂ ਜੀ ਮੂਨਕ। ਕੱਲ ਵੀ ਆਪਾਂ ਜਾਂਦੇ ਹੋਏ ਬਾਈ ਜੀ ਜਸਵੀਰ ਕੋਲੋਂ ਚਾਹ ਪਾਣੀ ਪੀ ਕੇ ਆਏ ਸੀ ਤੇ ਅੱਜ ਇਹਨਾਂ ਨੇ ਫਿਰ ਰੋਕ ਲਿਆ ਸਾਨੂੰ, ਕਹਿੰਦੇ ਵੀ ਘਰ ਨਹੀਂ ਜਾਣ ਦੇਣਾ, ਚਲੋ ਉੱਥੇ ਚਾਹ ਪਾਣੀ ਛਕੋ, ਆਰਾਮ ਕਰੋ ਤੇ ਫਿਰ ਜਾਣ ਦਿਆਂਗੇ। ਬਾਈ ਜਸਵੀਰ ਦੀ ਬਿਜਲੀ ਦੇ ਸਮਾਨ ਦੀ ਦੁਕਾਨ ਹੈ ਟੋਹਾਣਾ ਕੈਂਚੀਆਂ ਦੇ ਵਿੱਚ, ਤੇ ਇਹ ਆਪਣੇ ਬਾਈ ਜੀ ਨੇ ਸਾਡਾ, ਅਸੀਂ ਇਕੱਠੇ ਕੰਮ ਕੀਤਾ ਬੈਰਲ ਤੇ, ਤੇ ਇਹਨੂੰ ਵੀਰ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ ਜਿਹੜਾ ਵੀ ਮੇਰਾ ਵੀਰ video ਵੇਖੇ। ਤੇ ਹੁਣ ਇੱਥੋਂ ਜਾਵਾਂਗੇ ਆਪਾਂ ਆਪਣੇ ਪਿੰਡਾਂ ਨੂੰ, ਰਸਤੇ 'ਚ ਡਾਕਟਰ ਗੁਰਦੀਪ ਸਿੰਘ ਨੂੰ ਮਿਲਾਂਗੇ ਤੇ ਆਓ ਮਿਲਦੇ ਹਾਂ ਜੀ ਰਸਤੇ 'ਚ। ਸਮਾਂ ਹੋ ਗਿਆ ਜੀ ਇੱਕ ਵੱਜ ਕੇ ਪੰਦਰਾਂ ਮਿੰਟ ਤੇ ਮੂਣਕ ਜਸਵੀਰ ਸਿੰਘ ਕੋਲੋਂ ਚਾਹ ਪਾਣੀ ਪੀ ਕੇ ਆਪਾਂ ਚੱਲ ਪਏ। ਇੱਥੋਂ ਚੌਦਾਂ ਪੰਦਰਾਂ ਕਿਲੋਮੀਟਰ ਤੇ ਪਿੰਡ ਹੈ ਖਾਨੇਵਾਲ। ਉੱਥੇ ਹੁਣ ਆਪਾਂ ਗੁਰਦੀਪ ਸਿੰਘ ਕੋਲ ਰੁਕਾਂਗੇ, ਉੱਥੇ ਘੜੀ ਬਹਿ ਕੇ ਪਾਣੀ ਧਾਣੀ ਪੀ ਕੇ ਫਿਰ ਅਗਲਾ ਸਫ਼ਰ ਕੱਢਾਂਗੇ। ਤੇ ਆਪਣੇ ਨਾਲ ਆਪਣਾ ਆੜੀ ਰਾਜਦੀਪ ਸਿੰਘ, ਪਿੰਡ ਗਲੌਲੀ, ਜ਼ਿਲ੍ਹਾ ਪਟਿਆਲਾ। ਹੈ ਰਾਜਦੀਪ, ਪੈਦਲ ਸੈਰ ਕਰਨ ਨਾਲੋਂ ਨਾ ਮੈਨੂੰ ਲੱਗਦਾ ਸਾਈਕਲ ਜ਼ਿਆਦਾ ਵਧੀਆ ਹੈ। ਤੇ
ਨਾਲੇ ਬੰਦਾ ਸਫ਼ਰ ਜ਼ਿਆਦਾ ਤੈਅ ਕਰ ਲੈਂਦਾ।
ਪੈਦਲ ਤੁਸੀਂ ਤਾਂ ਅਸੀਂ ਉਹ ਦੋ ਚਾਰ ਕਿਲੋਮੀਟਰ ਦੀ ਰਹਿ ਜਾਓਗੇ, ਸਾਈਕਲ ਤੋਂ ਤੁਸੀਂ ਦੂਰ ਨਿਕਲ ਸਕਦੇ ਜੇ, ਤੁਹਾਡਾ ਏਰੀਆ ਵੱਧ ਜਾਏਗਾ, ਨਵੇਂ ਲੋਕਾਂ ਨੂੰ ਮਿਲੋਗੇ, ਨਵੀਆਂ ਥਾਵਾਂ ਦੇਖੋਗੇ।
ਸਮਾਂ ਹੋ ਗਿਆ ਜੀ ਸ਼ਾਮ ਦੇ ਤਿੰਨ ਵੱਜ ਕੇ ਤੇ ਪੱਚੀ ਮਿੰਟ, ਤੇ ਆਪਾਂ ਹੁਣ ਖਨੌਰੀ ਪਹੁੰਚਣ ਵਾਲੇ ਹਾਂ। ਕੋਈ ਇੱਥੋਂ ਦੋ ਕਿਲੋਮੀਟਰ ਖਨੌਰੀ ਰਹਿ ਗਈ। ਸਫ਼ਰ ਬੜਾ ਵਧੀਆ ਰਿਹਾ ਅੱਜ ਦਾ। ਅੱਜ ਤਕਰੀਬਨ ਆਪਾਂ ਨੇ ਸੱਤਰ ਕਿਲੋਮੀਟਰ ਸਾਈਕਲ ਚਲਾ ਲਿਆ, ਵੀਹ ਕਿਲੋਮੀਟਰ ride ਕੀਤੀ, ਦਸ ਕਿਲੋਮੀਟਰ ਫਿਰ ਸਟੇਸ਼ਨ ਤੱਕ, ਤੇ ਚਾਲੀ ਬਿਆਲੀ ਕਿਲੋਮੀਟਰ ਜਾਖਲ ਤੋਂ ਲੈ ਕੇ ਤੇ ਆਪਣੇ ਘਰ ਤੱਕ ਪੈ ਜਾਂਦਾ ਹੈ। ਸੂਰਜ ਬਿਲਕੁਲ ਤਿੱਖਾ ਅੱਜ ਕੱਲ੍ਹ ਦੀ ਤਰ੍ਹਾਂ। ਮੀਂਹ ਤੋਂ ਬਾਅਦ ਦੋ ਤਿੰਨ ਦਿਨ ਹੋ ਗਏ ਗਰਮੀ ਬਹੁਤ ਜ਼ਿਆਦਾ ਪਈ ਹੈ। ਚਲੋ ਫਿਰ ਵੀ ਪਰਮਾਤਮਾ ਨੇ ਹਿੰਮਤ ਬਖਸ਼ੀ ਤੇ ਆਪਾਂ ਆਪਣੀ ride ਕੰਪਲੀਟ ਕਰਕੇ ਆਏ ਹਾਂ। ਅਸੀਂ ਪਹੁੰਚ ਗਏ ਜੀ ਖਨੌਰੀ, ਖਨੌਰੀ ਮੰਡੀ, ਜ਼ਿਲ੍ਹਾ ਸੰਗਰੂਰ, ਐਨ ਐਚ ਬਵੰਜਾ ਤੇ ਪੰਜਾਬ ਦਾ ਆਖਰੀ ਸ਼ਹਿਰ। ਖਨੌਰੀ ਮੰਡੀ ਮਸ਼ਹੂਰ ਹੈ ਜੀ ਇਹ ਸਮਾਨ ਕਰਕੇ। ਟਰੱਕਾਂ ਦਾ ਸਮਾਨ ਇੱਥੋਂ ਬਹੁਤ ਵਧੀਆ ਮਿਲ ਜਾਂਦਾ। ਇਹ ਆਪਣਾ ਪਿੰਡ ਰਹਿ ਗਿਆ ਇੱਥੋਂ ਤਿੰਨ ਕਿਲੋਮੀਟਰ। ਹਾਂਜੀ, ਅੱਜ ਦੇ vlog ਦੀ ਕਰਦੇ ਹਾਂ ਅਸੀਂ ਸਮਾਪਤੀ। ਤੇ ਸਿੰਘ rider ਨੇ ਜੋ ਅੱਜ ਦੇ ride ਕਰਵਾਈ ਏ, ਬਹੁਤ ਵਧੀਆ ਕੰਮ ਕੀਤਾ, ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਤੇ ਉੱਥੇ ਜਾਣ ਦਾ ਇੱਕ ਹੋਰ ਫਾਇਦਾ ਆਇਆ ਵੀ ਜਿਹੜੇ ਆਪਣੇ ਪੰਜਾਬ ਦੇ rider ਸੀ, ਕੁੱਦੇ ਹੋਰੀ ਜਾਂ ਹੋਰ, ਉਹਨਾਂ ਸਾਰਿਆਂ ਨਾਲ ਵੀ ਮੁਲਾਕਾਤ ਹੋ ਗਈ। ਸੋ ਇਹ ਸਾਰਾ vlog ਤੁਹਾਨੂੰ ਕਿਵੇਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। video ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਬੁਲਾ ਦਿਓ। ਸਤਿ ਸ੍ਰੀ ਅਕਾਲ ਬੁਲਾ ਦਿਓ। ਸੰਗ ਗਿਆ ਮੁੰਡਾ, ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦਾ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ ਜੀ ਸਾਰਿਆਂ ਦਾ।